ਕੰਧ ਟੱਪ ਕੇ ਪੌੜੀਆਂ ਰਾਹੀਂ ਚੁਬਾਰੇ ਤੇ ਆਵੇ, ਮੈਂ ਨੀਂਦ ਦੀਆਂ ਗੋਲੀਆਂ ਪਾ ਕੇ ਤੈਨੂੰ ਉਡੀਕਦੀ ਪਈ। ਦੋਸਤੋ, ਮੁੰਡੇ ਨੇ ਆਪਣੀ ਸਹੇਲੀ ਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ ਵੀ ਆਪਦੇ ਪਰਿਵਾਰ ਨੂੰ ਪਾ ਦੇ, ਮੈਂ ਰਾਤ ਨੂੰ ਆਉਂਗਾ। ਉਸ ਮੁੰਡੇ ਨੂੰ ਫੜ ਲਿਆ ਗਿਆ। ਕੀ ਆ ਸਾਰੀ ਗੱਲ, ਅੱਜ ਤੁਹਾਨੂੰ ਦੱਸਦੇ ਹਾਂ।
ਮੋਟਰਾਂ ਮਾਟਰਾਂ ਦੀਆਂ ਤਾਰਾਂ ਤੂਰਾਂ ਲਾਹ ਜਾਂਦੀਆਂ ਸੀ। ਅਸੀਂ ਨਿਗਾਹ 'ਚ ਹੁੰਨੇ ਆ। ਜਦੋਂ ਇਹਨੇ ਤਿੰਨ ਚਾਰ ਗੇੜੇ ਕੱਢੇ, ਮੈਨੂੰ ਸ਼ੱਕ ਜਿਹਾ ਹੋ ਗਿਆ। ਮੈਂ ਇੱਥੇ ਪਾਣੀ ਲਾਈ ਦੀ, ਮੈਂ ਬਾਰੀ ਵਿੱਚ ਦੀ ਵੇਖਣ ਲੱਗ ਗਿਆ। ਇਹਨੇ ਜਦੋਂ ਫੋਨ ਲਾਇਆ, ਕੁੜੀ ਬਾਹਰ ਆਈ, ਮੈਨੂੰ ਸ਼ੱਕ ਹੋਇਆ। ਮੈਂ ਕਿਹਾ ਵੀ ਕੋਈ ਗੱਲਬਾਤ ਆ। ਜਦੋਂ ਇਹ ਮੁੜ ਕੇ ਫੇਰ ਇੱਥੇ ਆਏ, ਮੈਂ ਘੇਰ ਲਏ। ਜਦੋਂ ਘੇਰ ਲਏ, ਇਹ ਆਕੜਦਾ ਸੀਗਾ। ਪਹਿਲਾਂ ਤਾਂ ਮੈਂ ਇਹਦੇ ਮਾਰਿਆ ਲਫੇੜਾ ਇੱਕ, ਠੀਕ ਹੈ।
ਕੀ ਕਹਿੰਦਾ ਤੈਨੂੰ?
ਇਹ ਕਹਿੰਦਾ ਕਿ ਇੱਥੇ ਜਾ ਕੇ ਆਉਣਾ ਜੀ ਕਿਤੇ। ਹਾਂਜੀ, ਕਹਿੰਦਾ ਜਾ ਕੇ ਆਉਣਾ ਜੀ ਕਹਿੰਦਾ।
ਤੇ ਫਿਰ ਅੱਛਾ, ਪਹਿਲਾਂ ਵੀ ਤੂੰ ਨਾਲ ਇਹਦੇ ਆਇਆ ਕਿ ਅੱਜ ਹੀ ਆਇਆ ਤੂੰ?
ਅੱਜ ਹੀ ਆਇਆ ਜੀ, ਮੈਨੂੰ ਤਾਂ ਪਤਾ ਨਹੀਂ ਸੀਗਾ ਜੀ। ਕਹਿੰਦਾ ਵੀ ਚੱਲਣਾ ਉੱਧਰ, ਕਹਿੰਦਾ ਜੀ ਕਿਤੇ ਜਾ ਕੇ ਆਉਣਾ।
ਹਾਂ, ਫੇਰ?
ਮੁੜ ਕੇ ਇਹ ਲੈ ਆਇਆ ਤੇ ਮੈਨੂੰ ਕੀ ਪਤਾ ਸੀਗਾ ਵੀ ਗਾਂਹ ਇਹ ਕੰਮ ਪਾੜ ਪਿੱਟੀ ਬੈਠਾ ਜੀ।
ਤੁਸੀਂ ਦੇਖ ਲਓ ਦੋਸਤ।
ਯਾਰ ਤੂੰ ਦੱਸ।
ਤੂੰ ਦੱਸ ਕਿਵੇਂ ਕਰਨੀ ਯਾਰ, ਬੋਲ।
ਬਾਈ ਯਾਰ ਸਾਡੀ ਓਏ ਯਾਰ ਪਰੇ ਚੱਲ ਯਾਰ।
ਤੂੰ ਦੱਸ ਕਿਵੇਂ ਕਰਨੀ? ਕਿਵੇਂ ਪਰੇ ਚੱਲ ਯਾਰ, ਕਿਵੇਂ ਪਰੇ ਚੱਲ?
ਪਰੇ ਹੋ ਜਾ ਯਾਰ, ਮੇਰੀ ਗੱਲ ਸੁਣ ਬਈ।
ਦੋਸਤੋ, ਤੁਸੀਂ ਦੇਖ ਰਹੇ ਹੋ ਦੋ ਮੁੰਡੇ ਜਿਹੜੇ ਥੱਲੇ ਬਹਾਏ ਆ, ਇਹ ਕੁੜੀ ਨੂੰ ਮਿਲਣ ਆਏ ਸੀ ਰਾਤ ਨੂੰ। ਇਸ ਮੁੰਡੇ ਨੇ ਉਹਨਾਂ ਨੂੰ ਫੜ ਲਿਆ। ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ, ਬਾਈ ਨਾਲ ਗੱਲ ਕਰਦੇ ਆ। ਬਾਈ, ਕੀ ਹਾਲ ਚਾਲ ਆ?
ਠੀਕ ਆ ਬਈ, ਵਧੀਆ।
ਬਾਈ, ਕੀ ਗੱਲ ਹੋਈ ਆ?
ਬਾਈ ਇਹ ਨਾ ਇਹ ਰਾਤ ਦੇ ਇੱਥੇ ਗੇੜੇ ਮਾਰਦੇ ਫਿਰਦੇ ਸੀ ਚਾਰ ਪੰਜ, ਤੇ ਮੈਂ ਪਾਣੀ ਲਾਉਂਦਾ ਸੀਗਾ।
ਕਾਹਦੇ ਪਿੱਛੇ?
ਆ ਵੀ ਕੁੜੀ ਭਜਾ ਕੇ ਲਿਆਉਣ ਨੂੰ ਫਿਰਦੇ ਸੀ।
ਕੁੜੀ ਭਜਾਉਣ ਨੂੰ ਫਿਰਦੇ ਸੀ। ਖੜੇ ਹੋ ਓਏ, ਖੜੇ ਹੋ।
ਹਾਂਜੀ।
ਕਿਹੜਾ ਪਿੰਡ ਆ?
ਪਿੰਡ ਦਾ ਬਈ ਯਾਰ ਮੈਂ ਦੱਸ ਨਹੀਂ।
ਉਧਰ ਨੂੰ ਹੋ ਮਾੜਾ ਜਿਹਾ, ਉਧਰ ਨੂੰ ਹੋ। ਕੀ ਨਾਂ ਤੇਰਾ?
ਹਾਂਜੀ, ਝੰਬੂ ਜੀ।
ਲੈ ਝੁੰਬੂ, ਤੇਰਾ ਨਾਂ ਕੀ ਆ?
ਉੱਡਣਾ ਜੀ।
ਉੱਡਣਾ। ਲੈ ਦੇਖ ਲਓ ਦੋਸਤੋ, ਇਹ ਦੋ ਮੁੰਡੇ ਸੀਗੇ ਜਿਹੜੇ ਕੁੜੀ ਨੂੰ ਭਜਾਉਣ ਆਏ ਸੀਗੇ। ਕੁੜੀ ਨੂੰ ਭਜਾਉਣ ਆਏ ਸੀ ਕਿ ਮਿਲਣ ਆਏ ਸੀ?
ਨਾ ਨਾ ਬਈ, ਤੂੰ ਹੀ ਆਏ ਸੀ ਵੈਸੇ ਯਾਰ, ਜਗਰਾਤੇ ਤੋਂ ਆਏ ਸੀ।
ਜਗਰਾਤੇ ਤੋਂ ਆਏ ਸੀ।
ਇੱਥੇ ਕਿਹੜਾ ਜੇ ਖੇਤਾਂ 'ਚ ਜਗਰਾਤਾ ਲੱਗਦਾ? ਤਿੰਨ ਚਾਰ ਗੇੜੇ ਮਾਰੇ, ਜਦੋਂ ਫੋਨ ਲਾਇਆ ਕੁੜੀ ਬਾਹਰ ਵੀ ਆਈ ਦੋ ਵਾਰੀ, ਤਿੰਨ ਵਾਰੀ।
ਰਾਤ ਨੂੰ, ਰਾਤ ਨੂੰ?
ਰਾਤ ਦੀ ਟਾਈਮ।
ਖੇਤਾਂ 'ਚ ਘਰ ਸੀ?
ਹਾਂ, ਖੇਤਾਂ 'ਚ।
ਤੁਸੀਂ ਦੇਖ ਸਕਦੇ ਹੋ, ਰਾਤ ਨੂੰ ਇਹ ਕੁੜੀ ਨੂੰ ਲੈਣ ਆਏ ਸੀ, ਇੱਥੇ ਚਾਰ ਪੰਜ ਗੇੜੇ ਲਾਏ ਆਏ ਨੇ ਤੇ ਇਸ ਬਾਈ ਨੇ ਇਹਨਾਂ ਨੂੰ ਵੇਖ ਕੇ ਐਸਾ ਤੂੰ ਰੋਕ ਲਿਆ ਫੇਰ?
ਮੈਂ ਰੋਕ ਲਿਆ, ਮੇਰੇ ਗਲ ਪੈਣ ਇਹ। ਜਦੋਂ ਫਿਰ ਮੈਂ ਚੱਕ ਲਈ ਡਾਂਗ, ਫਿਰ ਮੈਂ ਪਹਿਲਾਂ ਦੋ ਤਿੰਨ ਇਹਦੇ ਸਿੱਟੀਆਂ, ਇਹ ਮੰਨ ਗਿਆ।
ਕੀ ਗੱਲ ਕੀ ਪੈਂਦੀ?
ਵੀ ਇਹ ਤੂੰ ਕੌਣ ਹੁੰਦਾ ਸਾਨੂੰ ਰੋਕਣ ਵਾਲਾ, ਸਰਕਾਰੀ ਗਲੀ ਆ, ਫਲਾਣਾ ਧਮਕਾ।
ਗਲ ਪੈਂਦਾ ਸੀ ਤੇ?
ਹਾਂ ਬਈ, ਆਪਾਂ ਕਿਹੜਾ ਕੋਈ ਗਲਤ ਕੰਮ ਕਰਨਾ ਸੀ ਯਾਰ।
ਅੱਛਾ, ਰਾਤ ਨੂੰ, ਰਾਤ ਨੂੰ ਪਿੰਡ ਕਿਹੜਾ ਤੇਰਾ?
ਪਿੰਡ ਤਾਂ ਨਹੀਂ ਦੱਸ ਸਕਦਾ ਬਈ ਮੈਂ।
ਪਿੰਡ ਨਹੀਂ ਦੱਸ ਸਕਦਾ। ਨਾਲ ਹੀ ਹੈ ਪਿੰਡ ਕਿ ਦੂਰ ਆ?
ਨਾਲ ਲੱਗ ਹੀ ਆ ਬਈ।
ਲੱਗ ਗਿਆ। ਫਿਰ ਰਾਤ ਨੂੰ ਇਹਨਾਂ ਦੇ ਪਿੰਡ 'ਚ ਕੀ ਲੈਣਾ ਹੈ, ਉਹ ਵੀ ਖੇਤਾਂ 'ਚ? ਤਾਰਾਂ ਚੋਰੀ ਕਰਦੇ ਹੋ?
ਨਾ ਜੀ।
ਬਈ ਯਾਰ।
ਹੋਰ?
ਨਾ।
ਕੀ ਲੈਣਾ ਇਹ ਸੱਚ ਸੱਚ ਦੱਸ ਦੇ, ਨਹੀਂ ਤਾਂ ਛਿੱਤਰ ਪਰੇਡ ਬਹੁਤ ਹੋਣੀ ਹੈ। ਕੀ ਕਰਨ ਆਏ ਸੀ?
ਬਈ ਦੱਸ ਦਿੰਨਾ ਮੈਂ।
ਕੁੜੀ ਨੂੰ ਮਿਲਣ ਆਏ ਸੀਗੇ ਜੀ।
ਹੁਣ ਲੈ, ਹੁਣ ਮੰਨ ਵੀ ਗਏ। ਕੁੜੀ ਨੂੰ ਮਿਲਣਾ ਸੀ?
ਨਾ ਨਾ ਯਾਰ ਬਈ, ਭਜਾਉਣ ਆਏ ਸੀ।
ਭਜਾਉਣ ਆਏ ਸੀ ਕਿ ਕੁੜੀ ਨੂੰ ਮਿਲਣ ਆਏ ਸੀ ਯਾਰ? ਥੋੜੀ ਦੋਵਾਂ ਦੇ
ਵੀ ਆਏ ਸੀ ਬਈ, ਭਜਾ ਕੇ ਵੀ ਲੈ ਜਾਣੀ ਸੀ, ਮਿਲਣ ਵੀ ਆਏ ਸੀ, ਭਜਾ ਕੇ ਵੀ ਲੈ ਜਾਣੀ ਸੀ।
ਭਜਾ ਕੇ ਵੀ ਲੈ ਕੇ ਜਾਣੀ ਤੇ ਮਿਲਣ ਵੀ ਆਏ ਸੀਗੇ। ਅੱਛਾ, ਫੇਰ?
ਫੇਰ ਕਿ ਬਈ ਉਹਨੂੰ ਗੋਲੀਆਂ ਵੀ ਪਾਈਆਂ ਸੀ, ਨੀਂਦ ਦੀਆਂ ਸੀ।
ਨੀਂਦ ਦੀਆਂ ਗੋਲੀਆਂ ਪਾਈਆਂ ਇਹਨੇ, ਆਪ ਹੀ ਹਿੱਲੇ ਪਏ ਆ। ਅੱਛਾ, ਕਿਵੇਂ ਪਲੈਨਿੰਗ ਬਣੀ ਆ ਇਹਨਾਂ ਦੀ? ਤੂੰ ਪਤਾ ਲੱਗਿਆ ਤੈਨੂੰ ਕੁਛ?
ਬਾਈ ਮੈਨੂੰ ਪਲੈਨਿੰਗ ਦਾ ਨਹੀਂ ਸੀ, ਮੈਂ ਸਾਡੇ ਨਾਲ ਮੋਟਰਾਂ ਮਾਟਰਾਂ ਦੀਆਂ ਤਾਰਾਂ ਤੂਰਾਂ ਲਾਹ ਜਾਂਦੀਆਂ ਸੀ। ਅਸੀਂ ਨਿਗਾਹ 'ਚ ਹੁੰਨੇ ਆ। ਜਦੋਂ ਇਹਨੇ ਤਿੰਨ ਚਾਰ ਗੇੜੇ ਕੱਢੇ, ਮੈਨੂੰ ਸ਼ੱਕ ਜਿਹਾ ਹੋ ਗਿਆ। ਮੈਂ ਇੱਥੇ ਪਾਣੀ ਲਾਈ ਦੀ, ਮੈਂ ਬਾਰੀ ਵਿੱਚ ਦੀ ਵੇਖਣ ਲੱਗ ਗਿਆ। ਇਹਨੇ ਜਦੋਂ ਫੋਨ ਲਾਇਆ, ਕੁੜੀ ਬਾਹਰ ਆਈ, ਮੈਨੂੰ ਸ਼ੱਕ ਹੋਇਆ।
ਮੈਂ ਕਿਹਾ ਵੀ ਕੋਈ ਗੱਲਬਾਤ ਆ। ਜਦੋਂ ਇਹ ਮੁੜ ਕੇ ਫੇਰ ਇੱਥੇ ਆਏ, ਮੈਂ ਘੇਰ ਲਏ। ਜਦੋਂ ਘੇਰ ਲਏ, ਇਹ ਆਕੜਦਾ ਸੀਗਾ। ਪਹਿਲਾਂ ਤਾਂ ਮੈਂ ਇਹਦੇ ਮਾਰਿਆ ਲਫੇੜਾ ਇੱਕ, ਠੀਕ ਆ, ਮੁੜ ਕੇ ਫਿਰ ਮੈਂ ਇਹਦੇ ਸੱਟੀਆਂ ਦੋ ਤਿੰਨ ਡਾਂਗਾਂ, ਠੀਕ ਆ।
ਓ ਯਾਰ ਬਈ ਯਾਰ ਨਾ ਮੜਾ।
ਤੂੰ ਮੁੜ ਕੇ ਮੰਨਿਆ ਕਿ ਨਹੀਂ ਮੰਨਿਆ? ਬੋਲ ਤੂੰ ਦੱਸ ਕਿਵੇਂ ਕਰਨੀ ਤੂੰ ਕਰਾਉਣੀ ਕਿਵੇਂ ਚਿੰਗੜੀ ਦਾ ਹੋ ਤੂੰ ਭੈਣ ਦੇ ਸਾਡੇ ਪਿੰਡ ਕੀ ਲੈਣ ਆਏ ਤੁਸੀਂ?
ਓ ਯਾਰ ਤੂੰ ਕਰਾਉਣੀ ਕਿਵੇਂ ਯਾਰ, ਤੂੰ ਚਿੰਗੜੀ ਨਾ ਤੂੰ ਯਾਰ।
ਤੂੰ ਹੁਣ ਲੰਘ ਕੇ ਦਿਖਾਈ ਲੈ ਦੱਸ।
ਆਵਾਂਗੇ ਨੰਗਾ ਟੱਪਾ ਇੱਧਰ ਦੇ ਕੰਮ ਪਿੰਡ ਹੀ ਖੜਾ ਤੁਹਾਡੇ।
ਕਿਹੜਾ ਪਿੰਡ ਖੜੇ ਆ ਫਿਰ ਤਾਂ ਹੀ ਛਿੱਤਰ ਖਾਦੇ ਆ।
ਆ ਤੂੰ ਤਾਂ ਗਾਂਹ ਨਾ ਟੱਪ ਯਾਰ, ਐਵੇਂ ਮੜਾ ਹਿਸਾਬ ਨਾਲ ਬੋਲ ਯਾਰ।
ਹਾਂ ਤੇ ਹੋਰ ਤੂੰ ਕਿਵੇਂ ਹਿਸਾਬ ਨਾਲ ਬੋਲ?
ਓ ਯਾਰ ਤੂੰ ਪਰੇ ਚੱਲ ਯਾਰ ਤੂੰ ਐਵੇਂ।
ਹਾਂ, ਕਿਵੇਂ ਨਾ ਹਿਸਾਬ ਨਾਲ ਬੋਲ ਤੂੰ?
ਓ ਯਾਰ,
ਲੜੋ ਲੜੋ ਨਾ, ਲੜੋ
ਨਾਲੇ ਤੂੰ ਹਵਾ
ਯਾਰ ਤੂੰ ਦਾ ਸਿਰ ਕਿਉਂ ਯਾਰ ਬਾਈ ਯਾਰ ਸਾਡੀ ਮਰ।
ਤੂੰ ਦੱਸ ਕਿਵੇਂ ਕਰਨੀ ਲੈ ਬੋਲ। ਤੂੰ ਦੱਸ ਕਿਵੇਂ ਕਰਨੀ ਹੈ?
ਓ ਯਾਰ ਪਰੇ ਚੱਲ ਯਾਰ।
ਕਿਵੇਂ ਐਂ ਕਿਵੇਂ ਪਰੇ ਚੱਲ ਯਾਰ, ਕਿਵੇਂ ਪਰੇ ਚੱਲ, ਕਿਵੇਂ ਪਰੇ ਚੱਲ ਦੱਸ ਓਏ।
ਓ ਯਾਰ ਪਰੇ ਹੋ ਜਾ ਯਾਰ ਬਈ ਯਾਰ, ਮੇਰੀ ਗੱਲ ਸੁਣ ਬਈ ਯਾਰ।
ਹਾਂ,
ਚਲੋ ਕੋਈ ਨਾ, ਲੜੋ ਨਾ, ਲੜੋ ਨਾ।
ਬਈ ਯਾਰ ਮੇਰੀ ਗੱਲ ਸੁਣ ਲਾ, ਮੈਂ ਪਿੰਡ ਦਾ ਪ੍ਰਾਹੁਣਾ ਬਣਨਾ।
ਤੂੰ ਬਾਨਾ ਬਾਨਾ ਭੈਣ ਚੋ ਰਿਸ਼ਤਾ ਕਰਾ ਲਾ।
ਰਸਤਾ ਹੀ ਹੋਊਗਾ ਬਈ ਯਾਰ।
ਐਂ ਥੋੜਾ ਹੁੰਦਾ ਹੁੰਦਾ ਭੱਜ ਕੇ ਜਾਣਾ ਹੁੰਦਾ।
ਜਾ ਯਾਰ, ਤੈਨੂੰ ਬੜਾ ਪਤਾ ਬਈ ਯਾਰ ਮੇਰੇ ਬਾਰੇ ਯਾਰ।
ਆ ਪਤਾ ਹੀ ਹੈ ਮੈਨੂੰ। ਫਿਰ ਤੂੰ ਇੱਥੇ ਕਿਤੇ ਧੱਕੇ ਖਾਣਾ ਰਾਤ ਨੂੰ 11 ਵਜੇ?
ਫਿਰ ਤੂੰ ਜਾਣਦਾ ਨਹੀਂ ਮੈਨੂੰ, ਫਿਰ ਤੂੰ ਮੈਨੂੰ ਜਾਣਦਾ ਨਹੀਂ
ਤੇ ਰਾਤ ਨੂੰ ਕੀ ਲੈਣਾ ਹੈ?
ਨਾ ਤੂੰ ਤੈਨੂੰ ਨਹੀਂ ਆਉਂਦਾ ਬਾਈ ਯਾਰ, ਤੂੰ ਦੱਸ
ਤੂੰ ਸਿੱਧਾ ਰਿਸ਼ਤਾ ਕਰਵਾ ਲਾ।
ਰਸਤਾ ਬਈ ਯਾਰ। ਕੱਲ ਨੂੰ ਤੇਰੀ ਇਹਦੀ ਕਿਸੇ ਨਾਲ ਗੱਲ ਹੋਵੇ ਤੇ ਇਹ ਚੋਰੀਆਂ ਹੀ ਜਾਊਗਾ, ਹੋਰ ਸਰੇਆਮ ਜਾਊ ਉਹਨਾਂ ਦੇ ਘਰੇ।
ਨਹੀਂ
ਫਿਰ ਭਜਾਉਣ ਤਾਂ ਨਹੀਂ ਜਾਂਦਾ ਮੈਂ ਕਿਸੇ ਨੂੰ।
ਤੇ ਭਜਾਉਣ ਵਾਲਾ ਕੰਮ ਹੀ ਹੁੰਦਾ ਕਦੋਂ ਅਗਲੇ ਨੂੰ।
ਕਿਉਂ ਤੂੰ ਉਹਦੀ ਮਾਂ ਪਿਓ ਦੀ ਇੱਜ਼ਤ ਨਹੀਂ ਜਾਂ ਤੇਰੇ ਮਾਂ ਪਿਓ ਦੀ ਇੱਜ਼ਤ ਨਹੀਂ?
ਓ ਯਾਰ ਬਈ ਐਵੇਂ ਨਾ ਮੇਰੇ ਨਾਲ ਫਾਲਤੂ ਗੱਲਾਂ ਨਾ ਕਰ ਯਾਰ।
ਫਿਰ ਹੋਰ ਕਿਹਦੇ ਨਾਲ ਬੋਲਾਂ ਫਾਲਤੂ? ਤੂੰ ਇੱਥੇ ਸਾਡੇ ਪਿੰਡ ਕੀ ਕਰਨਾ ਯਾਰ?
ਮੇਰਾ ਵਿਆਹ ਹੋ ਜਾਂਦਾ ਤੇ ਲੱਤ ਪੱਕਾ ਹੀ ਤੋੜੂ।
ਤੂੰ ਤੋੜ ਕੇ ਹੁਣੇ ਤੋੜ ਕੇ ਦਿਖਾ ਦੇ।
ਕੋਨੇ ਹਜੇ ਤਾਂ ਮੜਾ ਰੌਲਾ।
ਤੂੰ ਸੱਦ ਜਿਹਨੂੰ ਸੱਦਣਾ।
ਓ ਯਾਰ ਮੈਂ ਬੰਦੇ ਸੱਦ ਲੂੰ, ਇਹ ਭੁਲੇਖਾ ਕਰ।
ਹਾਂ, ਸੱਦ ਲੈ ਜਿਹਨੂੰ ਸੱਦਣਾ, ਮੈਂ ਇਕੱਲਾ ਹੀ ਆ। ਆਹ ਸੱਤ ਪੂਰੀਆਂ ਦੀ ਡਾਂਗ ਪਈ ਆ।
ਓ ਯਾਰ ਇਹੀ ਮੈਂ ਖੋ ਕੇ ਤੇ ਇਹੀ ਤੇਰੀ ਲੱਤ ਤੋੜੂ ਇਹਦੇ ਨਾਲ ਯਾਰ।
ਤੇ ਇਹ ਤਾਂ ਅੱਗੇ ਹੋਰ 2 ਘੰਟੇ ਹੋ ਗਏ ਛਿੱਤਰ ਖਾਈ ਜਾਂਦੇ ਨੂੰ।
ਹੈ ਓਏ, ਨਾਲੇ ਤੂੰ ਆਕੜਦਾ, ਨਾਲੇ ਤੇਰੀ ਚੋਰੀ ਫੜੀ ਗਈ ਹੈ, ਤੂੰ ਨਾਲੇ ਆਕੜਦਾ, ਗੱਲ ਕੀ ਹੈ ਤੇਰੀ?
ਚੋਰੀ ਯਾਰ ਬਈ, ਚੋਰੀ ਕਿਹੜੀ ਗੱਲ ਕਿਹੜੀ ਕਰੀ ਨਾ ਤੂੰ ਵੀ ਯਾਰ, ਡੱਕਾ ਨੂੰ ਹੀ ਮਰੀ ਜਾਂਦਾ ਯਾਰ।
ਬਾਈ ਯਾਰ ਮੈਂ ਤੈਨੂੰ ਦੱਸਦਾ, ਆਕੜੀ ਦਾ ਜਾਂਦਾ, 2 ਘੰਟੇ ਹੋ ਗਏ ਛਿੱਤਰ ਖਾਈ ਜਾਂਦੇ ਨੇ ਉਹਨੂੰ। ਉਹਦਾ ਮਿੰਨਤਾਂ ਕਰਦੇ ਰਾਤ ਦੇ ਫੜੇ ਵੇ ਆ, 2 ਘੰਟੇ ਹੋ ਗਏ ਜੁੱਤੀਆਂ ਖਾਈ ਜਾਂਦੇ ਨੂੰ।
ਰਾਤ ਦੇ ਫੜੇ ਆ। ਹਾਂ
ਹਜੇ ਆਕੜ ਦਾ ਦਿਖਾਉਂਦਾ, ਆਕੜ ਹਜੇ ਇਹਦੇ ਗਈ ਨਹੀਂ। ਇਹਦੇ ਪਿਓ ਨੂੰ ਮੈਂ ਫੋਨ ਲਾਤਾ ਗਾ, ਪੰਚਾਇਤ ਨੂੰ ਲਿਆਊਗਾ, ਨਾਲੇ ਮੈਂ ਸੱਦੂ ਪੁਲਿਸ, ਫੇਰ ਪਤਾ ਲੱਗੂ ਉਹਨੂੰ।
ਹਾਂ,
ਤੂੰ ਐਂ ਕਰ, ਮੈਂ ਤੈਨੂੰ ਪੁਲਿਸ ਨੂੰ ਫੋਨ ਲਵਾ ਹੀ ਦਿੰਨਾ ਤੇ ਫੋਨ ਤੋਂ।
ਮੈਂ ਲਾਉਂਗਾ, ਮੈਂ ਲਾਊਂ, ਤੂੰ ਕਿਉਂ ਲਾਏਗਾ?
ਓ ਯਾਰ ਟਿਕ ਜਾ
ਤੇਰੇ ਪਿਓ ਨੂੰ ਲਾਈ ਆ ਮੈਂ।
ਤੇਰਾ ਤੇਰਾ ਵਿਆਹ ਹੋਇਆ?
ਪੀ ਕੇ।
ਹਾਂਜੀ, ਹੋਇਆ ਵਾ ਜੀ।
ਆਹੋ ਯਾਰ ਹੋਇਆ ਵੇ ਇਹਦਾ।
ਕਿੰਨੇ ਜਵਾਕ ਆ?
ਤਿੰਨ।
ਤਿੰਨ ਜਵਾਕ ਹੈ ਜੀ।
ਤੈਨੂੰ ਵੱਧ ਪਤਾ, ਤੈਨੂੰ ਵੱਧ ਪਤਾ ਹੈ?
ਦੱਸ ਸਾਰਾ ਕੁਝ ਦੱਸ ਯਾਰ, ਸਾਰਾ ਕੁਝ ਦੱਸ, ਡਰਦਾ ਕਦੋਂ, ਸਾਰਾ ਕੁਝ ਦੱਸ, ਮੈਂ ਖੜਾ।
ਤੂੰ ਉਹਦੇ ਗੱਲ ਪਈ ਜਾਂਦਾ, ਫਿਰ ਇੱਧਰ ਬੋਲੀ ਜਾਂਦਾ। ਮੈਂ ਪੁੱਛੀ ਇਹਨੂੰ ਜਾਣਾ, ਤੂੰ ਕੀ ਬੋਲਦਾ ਵਿੱਚ?
ਯਾਰ ਬਈ ਇਹ ਮੇਰੇ ਨਾਲ ਆਇਆ, ਮੇਰਾ ਲਿਆਜੀ ਆ ਇਹ।
ਨਾਲ ਆਇਆ ਤੂੰ, ਲਿਆਜੀ ਆਇਆ। ਅੱਛਾ, ਤੂੰ ਇਹਦੇ ਨਾਲ ਆਇਆ?
ਹਾਂਜੀ, ਨਾਲ ਆਇਆ ਸੀ।
ਕੀ ਵਿਆਹ ਹੋਇਆ ਤੇਰਾ?
ਹਾਂਜੀ, ਹੋਇਆ।
ਤੂੰ ਹੀ ਮਿਲਣ ਆਇਆ ਸੀ?
ਨਾ ਜੀ, ਮੈਂ ਵੀ ਨਾ, ਮੈਨੂੰ ਤਾਂ।
ਤੇਰੀ ਸਹੇਲੀ ਹੈ ਕੋਈ? ਫਿਰ ਤੂੰ ਕੀ ਦਾਣੇ ਲੈਣ ਆਇਆ ਨਾਲ ਇਹਦੇ?
ਯਾਰ ਬਈ ਆਊਗਾ ਯਾਰ, ਤੂੰ ਕੀ ਲੈਣਾ ਯਾਰ, ਤੂੰ ਖਬਰ ਲਾਉਣੀ ਇਹਦੀ ਲਾ ਯਾਰ, ਐਵੇਂ ਤੂੰ ਬਕਵਾਸ ਕਰੀ।
ਤੂੰ ਤੇਰਾ ਮੋਟਰਸਾਈਕਲ ਸੀ?
ਹਾਂਜੀ, ਮੇਰਾ ਸੀਗਾ ਜੀ ਮੋਟਰਸਾਈਕਲ।
ਅੱਛਾ, ਇਹ ਕੀ ਕਹਿੰਦਾ ਤੈਨੂੰ?
ਇਹ ਕਹਿੰਦਾ ਕਿ ਇੱਥੇ ਜਾ ਕੇ ਆਉਣਾ ਜੀ ਕਿਤੇ।
ਹਾਂ,
ਹਾਂਜੀ, ਕਹਿੰਦਾ ਜਾ ਕੇ ਆਉਣਾ ਜੀ ਕਹਿੰਦਾ।
ਤੇ ਫਿਰ ਅੱਛਾ, ਪਹਿਲਾਂ ਵੀ ਤੂੰ ਨਾਲ ਇਹਦੇ ਆਇਆ ਕਿ ਅੱਜ ਹੀ ਆਇਆ ਤੂੰ?
ਅੱਜ ਹੀ ਆਇਆ ਜੀ, ਮੈਨੂੰ ਤਾਂ ਪਤਾ ਨਹੀਂ ਸੀਗਾ ਜੀ। ਕਹਿੰਦਾ ਵੀ ਚੱਲਣਾ ਉੱਧਰ, ਕਹਿੰਦਾ ਜੀ ਕਿਤੇ ਜਾ ਕੇ ਆਉਣਾ।
ਹਾਂ ਹਾਂ, ਫੇਰ
ਮੁੜ ਕੇ ਇਹ ਲੈ ਆਇਆ ਤੇ ਮੈਨੂੰ ਕੀ ਪਤਾ ਸੀਗਾ ਵੀ ਗਾਂਹ ਇਹ ਕੰਮ ਪਾੜ ਪਿੱਟੀ ਬੈਠਾ ਜੀ।
ਤੁਸੀਂ ਦੇਖ ਲਓ ਦੋਸਤੋ, ਜਿਹੜਾ ਨਾਲ ਮੁੰਡਾ ਸੀ ਉਹਦਾ ਵਿਆਹ ਹੋਇਆ, ਤਿੰਨ ਜਵਾਕ ਆ, ਉਹਨੂੰ ਵੀ ਇਹ ਦੱਸ ਕੇ ਨਹੀਂ ਲੈ ਕੇ ਆਇਆ ਵੀ ਕਾਹਦੇ ਲਈ ਲੈ ਕੇ ਆਇਆ। ਮੋਟਰਸਾਈਕਲ ਇਹਨਾਂ ਦਾ ਬਾਹਰ 'ਚ ਖੜਾ। ਮੋਟਰਸਾਈਕਲ ਕਿਹੜਾ ਤੇਰੇ ਕੋਲ?
ਸਪਲੈਂਡਰ।
ਸਪਲੈਂਡਰ ਹੈ ਜੀ।
ਸਪਲੈਂਡਰ ਕਿੰਨੇ ਦਾ ਲਿਆ?
ਲੱਖ ਦਾ।
ਲੱਖ ਦਾ ਜੀ।
ਲੱਖ ਦਾ। ਕਿਸ਼ਤਾਂ ਤੇ ਲਿਆ?
ਹਾਂਜੀ, ਕਿਸ਼ਤਾਂ ਹੀ ਲੈਤਾ ਸੀਗਾ ਜੀ।
ਕਿਸ਼ਤਾਂ ਤੇ ਲਿਆ। ਕੰਮ ਕੀ ਕਰਦਾ ਤੂੰ?
ਮੈਂ ਦਿਹਾੜੀ ਕਰਦਾ ਜੀ।
ਦਿਹਾੜੀ ਕਰਦਾ। ਫਿਰ ਤੂੰ ਇਹਦੇ ਨਾਲ ਦਾਣੇ ਲੈਣ ਆਇਆ ਰਾਤ ਨੂੰ ਯਾਰ?
ਯਾਰ ਬਈ ਅਸੀਂ ਤਾਂ ਵਿਹਲੇ ਰਹਿੰਦੇ ਯਾਰ, ਤੂੰ ਕੀ ਲੈਣਾ ਯਾਰ।
ਤੇਰੀ ਘਰ ਵਾਲੀ ਤੈਨੂੰ ਬੋਲਦੀ ਨਹੀਂ ਕੁਛ?
ਨਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ ਹੁਣ ਤਾਂ ਆਪਾਂ।
ਪਤਾ ਨਹੀਂ ਤੈਨੂੰ ਸਾਰਾ ਪਤਾ, ਸਾਰਾ ਪਤਾ, ਬਿਨਾਂ ਗੱਲੋਂ ਕਿਵੇਂ ਆ ਜਾਏਗਾ ਤੂੰ?
ਨਾ ਜੀ, ਮੈਨੂੰ ਗਲਤੀ ਹੋ ਗਈ, ਮੈਨੂੰ ਕੋਈ ਪਤਾ ਨਹੀਂ।
ਮੈਂ ਦੱਸਦਾ ਬਾਈ ਯਾਰ, ਇਹ ਮੈਨੂੰ ਵੀ ਪਹਿਲਾਂ ਕਹਿੰਦਾ ਸੀਗਾ ਮੋਟਰਸਾਈਕਲ ਦੀ ਸਰਵਿਸ ਕਰਾਉਣ ਦੇ।
ਇਹਦੇ ਵੀ ਲਾਈਆਂ।
ਇਹਦੇ ਮੈਂ ਸੱਟੀਆਂ ਪਹਿਲਾਂ ਦੋ ਡਾਂਗਾ, ਇਹਨੇ ਦੱਸਿਆ ਸਾਰਾ ਕੁਝ।
ਹਾਂ,
ਓ ਯਾਰ ਨਾ
ਇਹ ਆਕੜ ਦਾ ਇਹਨੇ ਨਹੀਂ ਦੱਸਿਆ ਪਹਿਲਾਂ। ਉਹਦੇ ਜਦੋਂ ਮਾਰੀਆਂ ਮੈਂ ਦੋ, ਉਹਨੇ ਦੱਸਿਆ ਸਾਰਾ ਕੁਝ ਵੀ ਆਹ ਗੱਲ ਆ। ਫੇਰ ਮੈਂ ਇਹਨੂੰ ਫੜਿਆ।
ਯਾਰ ਬਈ ਸਾਡਾ ਤੂੰ ਕੁਛ ਨਹੀਂ ਕਰ ਸਕਦਾ ਯਾਰ।
ਤੇ ਹੁਣ 2 ਘੰਟੇ ਹੋਏ ਕੀਤੇ ਨਹੀਂ ਹਜੇ, ਮਾਰੀ ਉਹਦਾ ਕਰੀ ਜਾਂਦਾ।
ਕੁਛ ਕਿਉਂ ਨਹੀਂ ਕਰ? ਤੈਨੂੰ ਪਤਾ ਤੇਰੇ ਤੇ ਜਿਹੜੇ ਤੂੰ ਕੰਮ ਕੀਤਾ, ਕਿਸੇ ਦੇ ਘਰੇ ਵੜਿਆ, ਕਿਸੇ ਤੇ ਗਲਤ ਕਾਰਵਾਈ 452 ਪੈਂਦੀ ਹੈ ਤੇ ਤੇਰੀ ਜ਼ਮਾਨਤ 3 ਮਹੀਨੇ ਤੇਰੀ ਜ਼ਮਾਨਤ ਨਹੀਂ ਹੋਣੀ, ਤੈਨੂੰ ਪਤਾ?
ਤੈਨੂੰ ਐਂ ਪਤਾ ਕੁੜੀ ਨੂੰ ਮੈਂ ਕਹਿ ਕੇ ਇਹਦੇ ਤੇ ਕੇਸ ਪਵਾਤਾ ਪੁੱਠਾ, ਪਤਾ ਇਹਦੇ ਤੇ ਵੀ ਕੇਸ ਪਵਾ ਸਕਦਾ ਕੁੜੀ ਨੂੰ ਸਿਖਾ ਕੇ ਮੈਂ।
ਕਾਹਦਾ ਕੇਸ ਪਵਾਏਗਾ?
ਕਦੋਂ ਕਹਿੰਦਾ ਮੈਂ ਧੱਕੇ ਨਾਲ ਤੁਹਾਨੂੰ ਕੁੱਟ ਰਿਹਾ ਜੀ, ਮੈਂ ਵਿਆਹ ਹੀ ਇਹਦੇ ਨਾਲ ਕਰਾਉਣਾ, ਐਂ ਪਤਾ ਇਹਨੂੰ ਪੁੱਛ ਲੈ ਮੜਾ ਕੇ ਕੇਸ ਇਹਦੇ ਤੇ ਵੀ ਬਣ ਸਕਦਾ।
ਤੇ ਕੁੜੀ ਇੰਨੀ ਕਿੰਨੀ ਕੁ ਸਿਆਣੀ ਆ ਬਈ ਫਿਰ ਜਿਹੜੀ ਕੁੜੀ ਇਹਨੂੰ ਸੱਦੀ ਜਾਂਦੀ ਆ।
ਤਾਂ ਉਹੀ ਤਾਂ ਮੈਨੂੰ ਹੁਣ ਕੀ ਪਤਾ ਬਈ ਯਾਰ ਕੁੜੀ ਦੀ ਤਾਂ ਮੈਂ ਤਾਂ ਇਹਨਾਂ ਨੂੰ ਰੋਕਿਆ ਵੀ ਜਵਾਕ ਆ, ਮੰਡੀਰ ਮਾਤਾ ਨਿਆਣੇ ਆ, ਜੇ ਇਹ ਆਖੇ ਲੱਗ ਜੂਗਾ, ਉਹ ਆਖੇ ਲੱਗ ਜੂ, ਇਹਨਾਂ ਦੇ ਮਾਂ ਪਿਓ ਤੇ ਇੱਜ਼ਤ ਬਾਜੂ, ਜੇ ਇਹ ਭੱਜ ਗਿਆ ਉਹ ਭੱਜ ਗਿਆ ਯਾਰ।
ਯਾਰ ਬਈ ਯਾਰ ਮੇਰੀ ਗੱਲ ਸੁਣ
ਪਲੈਨਿੰਗ ਕਿਵੇਂ ਬਣੀ ਤੇਰੀ? ਪਲੈਨਿੰਗ ਕਿਵੇਂ ਬਣੀ ਹੈ ਜਦੋਂ ਤੂੰ ਘਰੋਂ ਤੁਰਿਆ ਰਾਤ ਨੂੰ, ਇਹਨੂੰ ਕਿਵੇਂ ਗੱਲ ਕਹੀ ਹੈ? ਸਾਰੀ ਗੱਲ ਦੱਸ, ਕੀ ਗੱਲ ਸੀ?
ਯਾਰ ਬਈ ਯਾਰ ਗੱਲ ਸਾਡੀ ਫੋਨ ਤੁਸੀਂ ਲੜਦਿਆਂ ਲੜਦਿਆਂ ਦੀ, ਮੈਂ ਕਿਹਾ ਮੈਂ ਤੇਰੇ ਕੋਲ ਆਉਣਾ, ਉਹ ਕਹਿੰਦੀ ਨਹੀਂ ਆਉਣਾ, ਮੈਂ ਤੇਰੇ ਕੋਲ ਆਉਣਾ, ਉਹ ਕਹਿੰਦੀ ਨਹੀਂ ਆਉਣਾ, ਤਾਂ ਹੀ ਉਹਨੇ ਫਿਰ ਕਹਿਤਾ, ਕਹਿੰਦੀ ਚੱਲ।
ਕਿੰਨੇ ਟਾਈਮ ਦਾ ਪਿਆਰ ਤੇਰਾ?
ਪਿਆਰ ਮੇਰਾ ਬਈ 3 ਮਹੀਨਿਆਂ ਦਾ।
3 ਮਹੀਨੇ ਦਾ?
ਹਾਂ ਬਈ ਆ ਅੱਜ 3:30 ਹੋ ਜਾਣੇ ਅੱਜ ਆ ਜਾ।
ਅੱਛਾ ਫੇਰ 3.5 ਹੋ ਜਾਣੇ ਫੇਰ ਬਈ, 3.5 ਹੋ ਜਾਣੇ, 3.5 ਤਾਂ 3.5 ਤਾਂ ਤੇਰੇ ਹੋ ਗਏ, ਤੇਰੇ ਛਿੱਤਰ ਪੈ ਗਏ, 3.5 ਤਾਂ ਤੇਰੇ ਹੋ ਗਏ।
ਤੇ ਫੇਰ ਕੀ
ਅੱਛਾ ਫੇਰ ਹੁਣ ਛੱਡੇਗਾ ਕਿ ਰੱਖੇਗਾ?
ਯਾਰ ਬਈ ਯਾਰ ਨਾ ਲੈਂਦੇ ਸਾਰੀ ਗੱਲ ਰੱਖੂੰਗਾ ਬਈ।
ਅੱਛਾ ਕੁੱਟ ਖਾ ਕੇ ਵੀ ਰੱਖੇਗਾ?
ਹਾਂ ਬਈ ਵੰਝ ਬਰਾਬਰ ਬਈ ਯਾਰ ਮੈਂ ਗਲਤੀ ਮੰਨਦਾ।
ਅੱਛਾ ਫੇਰ ਉਹ ਕਹਿੰਦੇ ਸੀ ਵੀ ਨਹੀਂ ਆਉਣਾ ਤੇ ਤੂੰ ਕਹਿੰਦਾ ਸੀ ਮੈਂ ਆਉਣਾ, ਫੇਰ
ਸਾ ਫਿਰ ਬਈ ਯਾਰ ਪਿਆਰ ਸੀ ਯਾਰ ਮੇਰਾ, ਪਿਆਰ ਸੀ ਰੂਹਾਂ ਵਾਲਾ ਬਹੁਤ ਟਾਈਮ ਦਾ।
ਹਾਂ ਪਹਿਲਾਂ ਨੀਂਦ ਦੀਆਂ ਗੋਲੀਆਂ ਫੜਾ ਕੇ ਗਿਆ ਕਹਿੰਦੇ।
ਸਭ ਕੁਝ ਫੜਾ ਕੇ ਗਿਆ ਵੀ ਸਿਗਨੇਚਰ ਪਾਊਗੀ ਵਿੱਚ ਗੋਲੀਆਂ ਸਾਰਾ ਕੁਝ। ਹੁਣ ਉਹਦਾ ਇੱਕ ਉਹਦਾ ਭਰਾ ਸੀ ਸਿਗਨੇਚਰ ਖਾਂਦਾ ਸੀ, ਉਹਨੂੰ ਪਾ ਕੇ ਨੀਂਦ ਨਾਲ ਗੋਲੀਆਂ ਕਨੈਕਟ ਕਰਕੇ ਇੱਕੋ ਜਿਹਾ ਉਹਨੂੰ ਖਵਾਇਆ, ਫਿਰ ਸੁੱਤਿਆ।
ਹਾਂ ਹਾਂ ਵੇਖੋ ਵੇਖੋ ਡਾਕਟਰ ਬਣੇ ਪਏ ਆ, ਡਾਕਟਰ ਪੂਰੇ। ਅੱਛਾ ਫੇਰ
ਫਿਰ ਕੀ ਵੀ ਉਹਨੂੰ ਸਿਗਨੇਚਰ ਪਾਏ ਤਿੰਨ, ਉਹਦੇ ਭਰਾ ਨੂੰ ਪਾਏ ਦਾਲ 'ਚ ਵਿੱਚ ਘੋਲ ਕੇ, ਉਹਦੀ ਦਾਲ ਸੀ ਆਂਡਿਆਂ ਦੀ ਬਣਾਈ ਸੀ ਤਰੀ ਵਾਲੀ ਦਾਲ ਭੁਰਜੀ ਨਾ ਨਾ ਭੁਰਜੀ ਨੇ ਆਂਡੇ ਵਾਲੀ ਦਾਲ।
ਹਾਂ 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 ਭੁਰਜੀ ਆਡੇ ਵਾਲੀ ਤਰੀ। ਅੱਛਾ ਫੇਰ
ਹਾਂ ਉਹ ਫਿਰ ਗਰੀਬ ਨੂੰ ਆਇਆ ਹੁੰਦਾ ਆਹ ਕਾਹਦੀ ਦਾਲ ਚਿੱਟੇ ਜਿਹੇ ਕਦੋਂ, ਫਿਰ ਅਗਲਾ ਕਹਿੰਦਾ ਆਂਡੇ ਦੀ, ਉਹਦੇ ਵਿੱਚ ਪਾ ਕੇ ਬਈ ਯਾਰ ਫਿਰ ਤਿੰਨ ਸਿਗਨੇਚਰ ਪਾਏ, ਦੋ 82 ਸਿੱਟ।
ਹਾਂ ਹਾਂ ਫੇਰ ਹਾਂ ਅੱਛਾ ਜਦੋਂ ਸੋ ਗਏ ਫੇਰ?
ਫਿਰ ਬਈ ਮੈਂ ਉਹਨੂੰ ਉਹਨਾਂ ਦੇ ਘਰੇ ਜਾ ਵੜਿਆ ਸੀ ਬਈ ਇਹ ਫਿਰ ਇਹਨੂੰ ਮੈਂ ਮੋਟਰਸਾਈਕਲ ਲੈ ਕੇ ਸੜਕ 'ਤੇ ਖਿਲਾਰਤਾ ਸੀ।
ਅੱਛਾ ਇਹਨੂੰ ਤੂੰ ਘਰੋਂ ਲੈ ਕੇ ਆਇਆ?
ਹਾਂ ਇਹਨੂੰ ਵੀ ਮੈਂ ਘਰੋਂ ਲੈ ਮੋਟਰਸਾਈਕਲ ਇਹਦੇ ਕੋਲ ਸੀ ਨਾ ਮੈਂ।
ਫਿਰ ਮੋਟਰਸਾਈਕਲ ਕਿੱਥੇ ਸੀਗਾ? ਤੂੰ ਕਿਵੇਂ ਫੜਿਆ ਗਿਆ? ਤੂੰ ਜਦੋਂ ਚੜਾਉਣਾ ਆਇਆ ਉਦੋਂ ਫੜਿਆ ਗਿਆ ਕਿ ਪਹਿਲਾਂ ਹੀ ਫੜੇ ਗਏ?
ਹਾਂਜੀ, ਜੇ ਚੜਾਉਣ ਆਏ ਉਦੋਂ ਫੜੇ ਗਏ ਜੀ।
ਹਾਂ ਚੜਾਉਣਾ।
ਅੱਛਾ ਤੇ ਜਦੋਂ ਚੜਾਉਣਾ ਆਇਆ ਉਦੋਂ ਫੜਿਆ ਗਿਆ। ਅੱਛਾ ਤੂੰ ਉਹਨੂੰ ਇਕੱਲੇ ਨੂੰ ਫੜਿਆ ਪਹਿਲਾਂ?
ਹਾਂ ਮੈਂ ਇਹਨੂੰ ਪਹਿਲਾਂ ਇਕੱਲੇ ਨੂੰ ਫੜਿਆ, ਇਹ ਜਦੋਂ ਆ ਗਿਆ ਪਹਿਲਾਂ ਮੈਂ ਇਹਦੇ ਸੱਟੀਆਂ ਮੰਨ ਗਿਆ, ਫਿਰ ਇਹ ਤੋਂ ਫੋਨ ਲਵਾਇਆ ਇਹਨੂੰ।
ਹਾਂ ਇਹਨੂੰ ਤੂੰ ਕਹਿ ਵੀ ਇਹਨੂੰ ਲੈ ਕੇ ਆ।
ਹਾਂ ਇਹਨੂੰ ਫੋਨ ਲਵਾਇਆ ਤੋਂ, ਮੈਂ ਕਿਹਾ ਫੋਨ ਲਾ ਉਹਨੂੰ, ਫਿਰ ਇਹਨੇ ਫੋਨ ਲਾਇਆ ਆ ਗਿਆ।
ਹਾਂ ਹਾਂ ਕਿਵੇਂ ਬੋਲਦਾ ਸੀ ਉਹਨਾਂ ਦੇ ਘਰੇ ਕਿਵੇਂ?
ਫਿਰ ਮੈਂ ਇਹ ਪਹਿਲਾਂ ਆਕੜਦਾ ਸੀ ਪੂਰਾ, ਮੈਂ ਐਂ ਕਰ ਦੂੰ ਉਹ ਕਰ ਦੂੰ, ਪਹਿਲਾਂ ਜਨਾਨੀਆਂ ਵਾਂਗੂ ਬੋਲੇ ਹੈਲੋ ਕਿਵੇਂ ਆ ਕੀ ਹੋ ਗਿਆ।
ਅੱਛਾ
ਇਹਨੇ ਜਦੋਂ ਦੱਸਿਆ ਮੈਂ ਫੜਿਆ ਗਿਆ ਵੀ ਆ ਜਾ, ਫਿਰ ਆ ਗਿਆ।
ਤੇ ਤੂੰ ਆ ਗਿਆ ਹੈ
ਹਾਂ
ਹਾਂ
ਤੇ ਭੱਜ, ਤੇਰਾ ਮਨ ਨਹੀਂ ਕੀਤਾ ਵੀ ਮੈਂ ਭੱਜ ਜਾ?
ਬਾਈ ਮੇਰੀ ਮੇਰੀ ਗੱਲ ਸੁਣ, ਇਹਨੂੰ ਪੁੱਛ ਵੀ ਤੇਰੇ ਪਰਿਵਾਰ ਹੈਗਾ?
ਐਂ ਪਕੜਾ।
ਪਰਿਵਾਰ ਹੈਗਾ ਤੇਰਾ?
ਹਾਂ ਬਈ ਹੈਗਾ।
ਭੈਣ ਹੈਗੀ?
ਹਾਂ ਬਈ।
ਹਾਂ
ਹੁਣ ਇਹਨੂੰ ਕਹ ਆਪਦੇ ਤੇ ਲਾ ਕੇ ਦੇਖ ਲੈ, ਪਛਤਾਵਾ ਹੈਗਾ ਕਿਸੇ ਨੂੰ ਵੀ?
ਆਵੇ ਤੇ ਲਾ ਕੇ ਵੇਖ, ਕਿਸੇ ਦੇ ਘਰੇ ਕੋਈ ਵੜੇ ਜਾਂ ਤੇਰੇ ਘਰੇ ਇਹ ਆਵੇ ਫੇਰ?
ਬਈ ਯਾਰ ਸਾਰਾ ਕੁਝ ਸਾਡਾ ਯਾਰ ਗਲਤੀ ਹੋ ਗਈ ਮੈਥੋਂ ਤਾਂ ਯਾਰ।
ਗਲਤੀ ਹੋ ਗਈ ਤੇਰੇ ਤੋਂ, ਤੇਰੇ ਜਵਾਕ ਆ ਯਾਰ, ਤੈਨੂੰ ਸ਼ਰਮ ਨਹੀਂ ਆਉਂਦੀ ਕਿਸੇ ਦੇ ਘਰੇ ਜਾਣਾ?
ਗਲਤੀ ਕਾ ਯਾਰ ਗਲਤੀ ਹੋ ਗਈ
ਜੇ ਇਹ ਜਿਹੇ ਕੁੱਤੇ ਕੰਮ ਹੀ ਕਰਨੇ ਆ ਤੁਸੀਂ ਬਾਹਰ ਕਰ ਲਓ,
ਹਾਂਜੀ, ਗਲਤ।
ਬਈ ਯਾਰ,
ਬਾਹਰ ਕਰ ਲਓ,
ਮੈਂ ਇੱਕ ਮਿੰਟ, ਤੂੰ ਮੰਨਦਾ ਵੀ ਤੇਰੇ ਮਾਂ ਪਿਓ
ਗਲਤੀ ਹੋ ਗਈ ਯਾਰ।
ਬਾਹਰ ਸੱਦ ਲਓ ਕੁੜੀ ਨੂੰ।
ਦੀ ਇੱਜ਼ਤ ਖਰਾਬ ਹੋ ਸਕਦੀ ਹੈ?
ਬਈ ਯਾਰ ਮੈਂ ਤੈਨੂੰ ਗੱਲ ਦੱਸਦਾ ਉਹ ਯਾਰ ਸਾਰਾ ਕੁਝ।
ਕੁੜੀ ਪੜ੍ਹਦੀ ਆ, ਪੜ੍ਹਦੀ ਆ ਕੁੜੀ, ਕੁੜੀ ਪੜ੍ਹਦੀ ਆ ਤੇ ਕੁੜੀ ਨੂੰ ਬਾਹਰ ਸੱਦ ਲਓ, ਹੋਟਲਾਂ 'ਚ ਮਿਲ ਲਓ, ਹਰੇਕ ਮਿਲਦਾ ਉੱਥੇ।
ਹਾਂ ਪੜ੍ਹਦੀ ਆ ਬਈ। ਯਾਰ ਬਈ ਯਾਰ ਮੈਂ ਇੰਨਾ ਕੁਝ ਨਹੀਂ ਕਰ ਸਕਦਾ
ਕਿਸੇ ਦੇ ਘਰੇ ਵੜਦੇ ਹੋ, ਕਿਸੇ ਦੀ ਇਨਸਲਟ ਹੁੰਦੀ ਹੈ, ਬਾਹਰ
ਬਾਈ ਯਾਰ ਵਿਆਹ ਕਰਾ ਲੈ।
ਬਈ ਯਾਰ।
ਦੀ ਬਾਹਰ ਰਹਿ ਜੇ ਗੱਲ।
ਮੇਰੀ ਗੱਲ ਸੁਣ, ਬਾਹਰ ਮਿਲਣ ਦੀ ਕੀ ਲੋੜ ਹੈ ਫਿਰ? ਇੰਨੀ ਅੱਗ ਲੱਗੀ ਸੱਟ ਵਿਚੋਲਾ ਵਿਆਹ ਕਰਾ ਲਈ ਯਾਰ।
ਵਿਆਹ ਕਰਵਾ ਲਏ, ਵਿਆਹ ਹੁੰਦਾ ਨਹੀਂ।
ਮੇਰੀ ਗੱਲ ਸੁਣ, ਮੈਂ ਦੱਸਦਾ ਬਈ ਮੈਂ ਵਿਆਹ ਵੀ ਹੋਣਾ ਸੀ ਯਾਰ, ਘਰਦਿਆਂ ਨੂੰ ਲੈ ਕੇ ਆਉਂਦਾ ਤਾਂ ਵਿਆਹ ਵੀ ਹੋ ਜਾਂਦਾ ਯਾਰ।
ਹਾਂ
ਘਰਦਿਆਂ ਦੇ ਉੱਤੋਂ ਦੀ ਹੋ ਗਿਆ ਸੀ ਬਈ ਮਰਦੇ।
ਹਾਂ, ਘਰਦਿਆਂ ਕੋਲ ਗੱਲ ਗਈ?
ਘਰਦਿਆਂ ਨੂੰ ਹੁਣ ਪਤਾ ਲੱਗ ਗਿਆ ਵੀ ਸਾਡਾ ਮੁੰਡਾ ਆਹ ਕੰਮ 'ਚ ਫੜਿਆ ਗਿਆ।
ਹਾਂ, ਫੋਨ ਲਾਇਆ ਇਹਦੇ ਘਰਦਿਆਂ ਨੂੰ?
ਪਹਿਲਾਂ ਹੀ ਮੈਂ ਸਾਡੇ ਘਰ।
ਵਿਚਾਰੇ ਦੀ ਨਾ ਮਾਂ ਇਹਦੀ ਰੋਣ ਲੱਗ ਗਈ, ਕਹਿੰਦੀ ਪੁੱਤ ਚੱਲ ਕੁਛ ਕਹੀ ਨਾ, ਸਾਡੀ ਮਿਹਨਤ ਆ।
ਹਾਂ ਹਾਂ
ਮੈਂ ਫਿਰ ਵੀ ਤਰਸ ਮੰਨਿਆ, ਮੈਂ ਕਿਹਾ ਚੱਲ। ਮੁੜ ਕੇ ਜਦੋਂ ਇਹ ਆਕੜਦਾ ਸੀ, ਮੈਨੂੰ ਫੇਰ ਮਾਰਨਾ ਪੰਗਾ ਇਹਦੇ।
ਹਾਂ,
ਜੇ ਕਹਿਣ ਤਾਂ ਮੈਨੂੰ ਆ ਕੇ, ਜਿਵੇਂ ਹੁਣ ਕਹੀ ਨਾ ਗਲਤੀ ਹੋ ਗਈ, ਮੈਨੂੰ ਕੁਛ ਕਹਿਣਾ ਵੀ ਨਹੀਂ ਸੀਗਾ।
ਤੇ ਪਹਿਲਾਂ ਹੀ ਤੂੰ ਪਿਆਰ ਨਾਲ ਬੋਲ। ਕਹਿੰਦੇ ਜ਼ਬਾਨ ਜਿਹੜੀ ਹੁੰਦੀ ਹੈ ਨਾ, ਜ਼ਬਾਨ ਜੇ ਮਿੱਠੀ ਰੱਖੋਗੇ ਤਾਂ ਬਚ ਜਾਓਗੇ। ਜਦੋਂ ਆਪਾਂ ਜ਼ਬਾਨ ਕੌੜੀ ਕਰ ਲੈਂਦੇ ਨਾ ਕਿਸੇ ਪ੍ਰਤੀ, ਆਪਾਂ ਜਦੋਂ ਆਪਾਂ ਮਾਫੀ ਮੰਗ ਲਓ, ਪੈਰੀ ਹੱਥ ਲਾ ਦਿਓ, ਬੰਦੇ ਨੂੰ ਕਹਿ ਦਿਓ ਵੀ ਮੈਥੋਂ ਗਲਤੀ ਹੋ ਗਈ, ਤੇ ਇੰਨਾ ਇਹ ਵੀ ਇਹ ਨਹੀਂ ਯਾਰ ਵੀ ਇਹਨੂੰ ਕੁਝ ਕਹੂਗਾ ਕਹੂਗਾ, ਚੱਲ ਕੋਈ ਨਾ ਯਾਰ, ਵੀ ਗੱਲ ਟਲ ਜਾਂਦੀ ਹੈ। ਪਰ ਬਾਅਦ ਦੇ ਵਿੱਚ ਜਦੋਂ ਇਹ ਬੰਦਾ ਆਕੜ ਰਿਹਾ ਇਹਦੇ ਤੇ।
ਮੈਂ ਇਹਨੂੰ ਦੱਸਦਾ, ਜਦੋਂ ਇਹ ਮੇਰੇ ਕੋਲੇ ਆ ਗਿਆ ਤੇ ਮੈਂ ਫੜ ਲਿਆ ਨਾ, ਇਹ ਮੇਰੇ ਕੋਲੇ ਆ ਗਿਆ, ਮੈਂ ਉਹਨੂੰ ਪਹਿਲਾਂ ਹੀ ਇਹ ਗੱਲ ਸਮਝਾਈ ਸੀ।
ਹਾਂ
ਮੈਂ ਕਿਹਾ ਉਹਦੇ ਤੇਰੇ ਮਾਂ ਪਿਓ ਨੂੰ ਪਤਾ ਤੂੰ ਕਿੱਥੇ ਆ?
ਹਾਂ ਹਾਂ
ਕਹਿੰਦਾ ਕਿਉਂ, ਤੂੰ ਕੀ ਲੈਣਾ? ਮੈਂ ਕਿਹਾ ਜੇ ਇੱਥੇ ਤੁਹਾਨੂੰ ਕੋਈ ਮਾਰ ਕੇ ਸੱਟਦਾ, ਤੁਹਾਨੂੰ ਕੀ ਪਤਾ ਹੋਊ ਕੌਣ ਆ, ਠੀਕ ਆ, ਕੀ ਹੋਊਗਾ ਤੁਹਾਡਾ।
ਹਾਂ, ਮੇਰਾ
ਮੁੜ ਕੇ ਜਦੋਂ ਇਹ ਮੈਨੂੰ ਆਕੜਨ ਲੱਗ ਗਿਆ ਤੇ ਮੈਂ ਚਾਰ ਸੱਟ ਕੇ ਮੁੜ ਕੇ ਮੈਂ ਉਹਨੂੰ ਸਮਝਾਇਆ, ਜੇ ਇੰਨਾ ਹੀ ਆ ਨਾ ਬਾਈ, ਤੂੰ ਆਪਦੇ ਮਾਂ ਪਿਓ ਨੂੰ ਕਿਸੇ ਨੂੰ ਵਿਚੋਲਾ ਪਾ, ਵਿਆਹ ਕਰਾ ਲਾ, ਤੇਰਾ ਘਰ ਦਾ ਘਰੇ ਆ, ਨਾਲੇ ਤੈਨੂੰ ਐ ਨਹੀਂ ਕੋਈ ਬਾਹਰ ਖਤਰਾ ਕੀ ਕੁਛ ਹੋ ਜਾਂਦਾ ਬਾਈ ਯਾਰ ਅੱਜ ਕੱਲ੍ਹ।
ਰਾਤ ਨੂੰ ਤੂੰ ਆਇਆ, ਤੂੰ ਖੇਤਾਂ ਦੇ ਵਿੱਚ ਆਇਆ, ਤੈਨੂੰ ਤੇਰੇ ਤੇ ਤੈਨੂੰ ਐ ਪਤਾ ਵੀ ਚੋਰੀ ਦਾ ਵੀ ਲੱਗ ਸਕਦਾ ਵੀ ਤੂੰ ਚੋਰੀ ਚ ਕਰਨ ਆਇਆ ਇੱਥੇ?
ਬਈ ਯਾਰ ਮੈਂ ਤਾਂ ਆਪ ਕਹੀ ਤਾਂ ਨਾ ਗਲਤੀ ਹੋ ਗਈ ਬਈ ਯਾਰ।
ਕੁੜੀ ਮਿੰਟ 'ਚ ਮੁੱਕਰ ਜਾਂਦੀ, ਤੈਨੂੰ ਪਤਾ?
ਉਹਦਾ ਵੀ ਪਤਾ ਹੀ ਯਾਰ ਸਾਨੂੰ।
ਨਾਰ ਦੇ ਕਿੰਨੇ ਚਰਿੱਤਰ ਹੁੰਦੇ ਤੈਨੂੰ ਪਤਾ?
ਨਹੀਂ ਬਈ ਊਂ।
ਕਿੰਨੇ ਹੁੰਦੇ ਚਰਿੱਤਰ ਬਈ?
365।
365 ਚਰਿੱਤਰ ਨਾਰ ਦੇ। ਸਮਝ ਗਏ ਗੱਲ?
ਸਾਰਾ ਸਾਲ ਬੰਦੇ ਨੂੰ ਮਾਰਦੇ।
ਸਾਰਾ ਸਾਲ ਬੰਦੇ ਨੂੰ ਮਾਰਦੇ। ਜੀਭ ਜਿਹੜੀ ਹੁੰਦੀ ਹੈ, ਜੀਭ ਦੇ ਵਿੱਚ ਹੱਡੀ ਨਹੀਂ ਹੁੰਦੀ, ਪਰ ਹੱਡੀਆਂ ਤੜਾ ਦਿੰਦੀ ਆ। ਜੇ ਇਹ ਸ਼ਬਦ, ਇਹਦੇ ਸ਼ਬਦ ਜਿਹੜੇ ਬੋਲੇ ਸੀ ਇਹ ਬੰਦੇ ਨੂੰ, ਇਹਨੂੰ ਇਕੱਲੇ ਨੂੰ ਪਤਾ ਸੀ ਨਾ ਵੀ ਇਹ ਆਇਆ ਜਾਂ ਇਹ ਆਇਆ, ਇਹਨੂੰ ਇਕੱਲੇ ਨੂੰ ਪਤਾ ਸੀ। ਜੇ ਇਹਦੇ ਕੋਲੇ ਮੰਨ ਜਾਂਦੇ, ਪਿਆਰ ਨਾਲ ਬੋਲਦੇ, ਤੇ ਅੱਜ ਇਹਨਾਂ ਤੇ ਇਹ ਗੱਲ ਹੋਣੀ ਨਹੀਂ ਸੀ, ਇਹਨਾਂ ਨੂੰ ਕੁਝ ਗੱਲ ਬਣਨੀ ਨਹੀਂ ਸੀ, ਇਹਨਾਂ ਨੂੰ ਕੁਝ ਕਹਿਣਾ ਨਹੀਂ ਸੀ। ਇਹਨੇ ਗੱਲ ਟਾਲ ਦੇਣੀ ਸੀ, ਕਹਿ ਦਿੰਦਾ ਚੱਲ ਅੱਗੇ ਤੋਂ ਨਾ ਆਈਂ, ਤੂੰ ਧਿਆਨ ਰੱਖੀ ਵੀ ਵਿਚੋਲਾ ਬਣ ਕੇ, ਕੀ ਪਤਾ ਇਹ ਵਿਚੋਲਾ ਹੀ ਬਣ ਜਾਂਦਾ ਬਈ, ਕੀ ਪਤਾ ਤੂੰ ਹੀ ਵਿਚੋਲਾ ਬਣ ਜਾਂਦਾ, ਕੀ ਤੂੰ ਹੀ ਰਿਸ਼ਤਾ ਕਰਾਉਂਦਾ ਇਹਨਾਂ ਦਾ।
ਬਾਈ ਯਾਰ ਜੇ ਮੈਨੂੰ ਕਹਿ ਦਿੰਦਾ, ਪੁੱਛਦੇ ਆਪਾਂ ਇਹਨਾਂ ਨੂੰ, ਹੋ ਸਕਦਾ ਕੁੜੀ ਵਾਲਿਆਂ ਨੂੰ ਪਿਓ ਨੂੰ ਉਹਦੇ ਨਾਲ ਬਿਠਾ ਕੇ ਕਹਿ ਦਿੰਦਾ ਵੀ ਆਹ ਗੱਲ ਆ ਬਾਈ, ਚੁੱਪ ਕਰਕੇ ਕੁੜੀ ਦਾ ਵਿਆਹ ਕਰ ਦੇ ਦੇਣਾ।
ਜਦੋਂ ਇਹ ਤਿੰਗੜਿਆ ਉਦੋਂ ਕੰਮ ਸਾਰਾ ਵਧਿਆ।
ਮੇਰੀ ਗੱਲ ਸੁਣ ਬਈ ਯਾਰ, ਮੈਂ ਹੁਣ ਕਹੀ ਨਾ ਯਾਰ, ਘਰਦਿਆਂ ਨੂੰ ਦੱਸਿਆ ਹੁੰਦਾ ਯਾਰ, ਨਾਲੇ ਉਹਨਾਂ ਦੇ ਘਰਦਿਆਂ ਨੂੰ ਪਤਾ ਹੁੰਦਾ, ਕੀ ਪਤਾ ਤੋਰ ਦਿੰਦੇ ਆ ਸਾਡੇ ਨਾਲ, ਨਾਲੇ ਤਾਂ ਮੈਂ।
ਤੂੰ ਹਾਂ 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 ਹਾਂ, ਕੁੜੀ ਨੂੰ ਪਤਾ ਲੱਗ ਗਿਆ ਵੀ ਤੂੰ ਫੜਿਆ ਗਿਆ?
ਹਾਂ ਬਈ, ਨਾਲੇ ਤਾਂ।
ਹੁਣ ਕੁੜੀ ਇੱਥੇ ਆ ਜਾਊਗੀ?
ਨਹੀਂ ਬਈ, ਪਤਾ ਨਹੀਂ ਯਾਰ।
ਉਹਦਾ ਫੋਨ ਬੰਦ ਕੀਤਾ, ਉਹ ਕਿੱਥੋਂ ਆਜੂ?
ਹਾਂ, ਹੁਣ ਦੱਸ, ਹੁਣ ਦੱਸ, ਕੁੜੀ ਆ ਗਈ? ਖੜ ਗਈ ਤੇਰੇ ਨਾਲ?
ਨਹੀਂ। ਨਹੀਂ ਬਈ।
ਫਿਰ ਤੂੰ ਕੀ ਧੱਕੇ ਖਾਣਾ ਹੈ ਯਾਰ?
ਬਈ ਯਾਰ।
3 ਮਹੀਨਿਆਂ ਦੇ ਵਿੱਚ ਇਹੋ ਜਿਹਾ ਕਿਹੜਾ ਪਿਆਰ ਜਾਗ ਜਾਂਦਾ ਤੁਹਾਡੇ 'ਚ?
ਮੈਂ ਯਾਰ ਲੈ ਬਈ ਯਾਰ ਹੁਣ ਤੇਰੇ ਕੋਲ ਕਹੀ ਦੇ ਨਾ, ਮੈਥੋਂ ਗਲਤੀ ਹੋ ਗਈ ਯਾਰ, ਮੈਂ ਤੇ ਘਰਦਿਆਂ ਨੂੰ ਦੱਸਿਆ ਹੁੰਦਾ, ਤਾਂ ਤੇ ਘਰਦਿਆਂ ਦੀ ਬੇਇੱਜ਼ਤੀ।
ਹੁਣ ਕੀ ਕਹਿਣਾ ਚਾਹੁੰਦਾ ਤੂੰ ਸਾਰਿਆਂ ਨੂੰ, ਕੀ ਕਹਿਣਾ ਚਾਹੁੰਦਾ ਜਿਹੜੇ ਇਹੋ ਜਿਹੇ ਮੁੰਡੇ ਜਾਂਦੇ ਆ ਉਹਨਾਂ ਬਾਰੇ ਕੀ ਕਹਿਣਾ ਚਾਹੁੰਦਾ?
ਬਈ ਯਾਰ ਮੈਥੋਂ
ਬਾਹਰ ਮਾਰ ਲਓ, ਧੱਕੇ ਖਾ ਲਓ।
ਦੱਸਦਾ ਬਈ, ਗਲਤੀ ਹੋ ਗਈ ਮੈਥੋਂ, ਮੈਂ ਤੇ ਘਰਦਿਆਂ ਨੂੰ ਦੱਸਦਾ ਤਾਂ ਮੇਰਾ ਵਿਆਹ ਕੀ ਪਤਾ ਵਧੀਆ ਹੋ ਜਾਂਦਾ ਯਾਰ।
ਹਾਂ
ਮੈਂ ਤੇ ਘਰਦਿਆਂ ਦੇ ਉੱਤੋਂ ਦੀ ਹੋ ਗਿਆ ਸੀ ਯਾਰ, ਉਹਨਾਂ
ਹਾਂ,
ਨਾਲੇ ਅੱਜ ਤਾਂ
ਨੇ ਵੀ ਮੈਨੂੰ ਫੜ ਲਿਆ, ਬਾਈ ਨੇ ਫੜ ਲਿਆ ਯਾਰ।
ਨਾਲੇ ਅੱਜ ਤਾਂ
ਨਾਲੇ ਤਾਂ ਸਾਡੇ ਘਰਦਿਆਂ ਦੀ ਇੱਜ਼ਤ ਨਾ ਰੁਲਦੀ, ਨਾਲੇ ਮੇਰੇ ਸਾਰਾ ਕੁਛ ਯਾਰ। ਮੈਂ ਤਾਂ ਗਲਤੀ ਮੰਨਦਾ, ਨਾਲੇ ਕੁੜੀ ਵਾਲਿਆਂ ਦੀ ਗਲਤੀ, ਵਿਚਾਰਿਆਂ ਦੀ ਇੱਜ਼ਤ ਕੀ ਰੋਲੀ ਹੋ ਗਈ ਪਿੰਡ 'ਚ।
ਤੂੰ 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 ਇਹ ਗਰੀਬ ਬੰਦਾ ਯਾਰ, ਇਹਨੂੰ ਫਸਾ ਕੇ ਰੱਖਤਾ ਤੇ ਇਹਦੇ ਦੋ ਜਵਾਕ ਆ, ਘਰ ਵਾਲੀ ਹੈ। ਤੂੰ ਕੀ ਕਹਿਣਾ ਚਾਹੁੰਦਾ ਵੀ ਇਹਦੇ ਇਹੋ ਜਿਹੇ ਬੰਦਿਆਂ ਨਾਲ ਜਾਣਾ ਚਾਹੀਦਾ?
ਨਹੀਂ ਜਾਣਾ ਚਾਹੀਦਾ ਜੀ।
ਇਹੋ ਜਿਹੇ ਬੰਦੇ ਤੈਨੂੰ ਝੂਠ ਲੈ ਕੇ ਬੋਲ ਕੇ ਲੈ ਗਏ, ਤੈਨੂੰ ਹੋਰ ਜੇ ਕੋਈ ਕਿਸੇ ਬੰਦੇ ਨੂੰ ਮਾਰ ਦਿੰਦੇ ਫੇਰ ਕੇਸ ਹੋ ਜਾਂਦਾ, 20 ਸਾਲੀ ਕੈਦ ਹੁੰਦੀ, ਫੇਰ ਤੂੰ ਕੀ ਕਰਦਾ?
ਬਾਈ
ਹਾਂਜੀ, ਉਹਦਾ।
ਜਵਾਕ ਰੋਲ ਜਾਂਦੇ?
ਮੈਨੂੰ ਤਾਂ ਐਂ
ਹਾਂਜੀ, ਰੁਲ ਜਾਂਦੇ ਜੀ।
ਹੁਣ ਵੀ ਤੇਰੀ ਬੇਇੱਜ਼ਤੀ ਕਿੰਨੀ ਹੋ ਜਾਊਗੀ ਪਿੰਡ ਦੇ ਵਿੱਚ, ਤਰਥੂਤ ਹੋ ਜਾਊ ਵੀ ਤੈਨੂੰ ਦੋ ਜਵਾਕਾਂ ਦਾ ਪਿਓ ਕਿਸੇ ਪਿੰਡ ਫੜਿਆ ਗਿਆ ਫੇਰ।
ਹਾਂਜੀ, ਬਹੁਤ। ਹਾਂਜੀ। ਹਾਂਜੀ, ਮੈਂ ਕਿਸੇ ਪਾਸੇ ਜਾਣ ਜੋਗਰਾ ਨਹੀਂ ਜੀ।
ਹਾਂ
ਪਹਿਲੀ ਗੱਲ ਤਾਂ ਹੋ ਸਕਦਾ ਇਹਦੇ ਜਵਾਕ ਤੇ ਇਹਦੀ ਘਰ ਵਾਲੀ ਛਾਂਗਣਗੇ ਇਹਨੂੰ ਘਰੇ ਗਏ ਨੂੰ।
ਹਾਂਜੀ।
ਹਾਂ, ਜਵਾਕ ਬਰਾਬਰ ਦੇ ਤੇਰੇ?
ਜਵਾਕ ਬਰਾਬਰ ਦੇ ਇਹਦੇ, ਪੁੱਛੋ ਉਹਨੂੰ।
ਉਮਰ ਕਿੰਨੀ ਹੈ ਤੇਰੀ?
ਹਾਂਜੀ, ਬਰਾਬਰ। ਮੇਰੀ ਹੈਗੀ 32 ਸਾਲ ਦੀ।
32 ਸਾਲ ਦੀ। ਘੱਟੋ ਘੱਟ ਇਹਦੇ 16 17 ਸਾਲ ਦੇ ਜਵਾਕ ਹੋਣਗੇ।
ਹਾਂ।
ਨਹੀਂ, ਇਹਦਾ ਜਵਾਕ ਇੱਕ ਮੈਂ ਪੁੱਛਿਆ 13 ਕਿ 14 ਸਾਲਾਂ ਦਾ, ਤੇ ਇੱਕ ਇਹਦੇ ਕੁੜੀ ਆ 9 ਕੁ ਸਾਲਾਂ ਦੀ, ਇੱਕ ਛੋਟਾ ਉਦੋਂ।
ਹਾਂ,
ਤਿੰਨ ਜਵਾਕ।
ਉਹ ਕੁੜੀ ਮੂਹਰੇ ਕੀ ਅੱਖਾਂ ਵਿਖਾਏਗਾ ਤੂੰ ਹੁਣ? ਕੁੜੀ ਨੂੰ ਕੀ ਕਹੇਗਾ ਵੀ ਮੈਂ ਕਿੱਥੇ ਜਾ ਕੇ ਆਇਆ, ਕਿਹੜੀ ਬਹਾਦਰੀ ਕਰਕੇ ਆਇਆ ਤੂੰ, ਕਿਹਦੇ ਪਿੱਛੇ ਕੁੱਟ ਖਾ ਕੇ ਆਇਆ ਤੂੰ?
ਹਾਂਜੀ। ਹਾਂਜੀ, ਨੀਵੀਂ ਪਾਉਣੀ ਪਊਗੀ ਜੀ ਇੱਥੇ।
ਨੀਵੀਂ ਪਾਉਣੀ ਪਊਗੀ। ਹੁਣ ਤੂੰ ਗਲਤੀ ਮੰਨੋ, ਕੰਨ ਫੜੋ, ਕੰਨ ਫੜੋ, ਕੰਨ ਫੜੋ ਦੋਨੇ, ਕਹੋ ਕਹੋ ਸੌਰੀ, ਗਲਤੀ ਹੋ ਗਈ ਸਾਡੇ ਤੋਂ,
ਚੱਲ ਬਾਈ ਯਾਰ, ਬਾਈ ਗਲਤੀ ਹੋ ਗਈ, ਗਲਤੀ ਹੋ ਗਈ ਬਾਈ ਸਾਥੋਂ। ਬਾਈ ਗਲਤੀ ਹੋ ਗਈ ਸਾਥੋਂ
ਗਲ
ਅੱਗੇ ਤੋਂ ਆਉਂਦੇ ਨਹੀਂ ਅਸੀਂ।
ਬਾਈ, ਗਾਂਹ ਤੋਂ ਕੋਈ ਹੋਰ ਮੁੰਡਾ ਵੀ ਨਾ ਇਹੋ ਜਿਹਾ ਕੰਮ ਕਰੇ, ਆਪਦੇ ਘਰਦਿਆਂ ਦੀ ਸਹਿਮਤੀ ਨਾਲ ਵਿਆਹ ਕਰਾ ਲਿਆ ਕਰੋ,
ਬੋਲ, ਤੂੰ ਹੀ ਬੋਲ ਓਏ।
ਗਲਤੀ ਹੋ ਗਈ ਜੀ, ਇਹ
ਐਵੇਂ ਕੋਈ ਫਾਇਦਾ ਨਹੀਂ।
ਹਾਂ
ਤੋਂ ਬਾਅਦ ਇਹੋ ਜਿਹੀ ਗਲਤੀ ਨਹੀਂ ਕਰਦੇ ਜੀ।
ਚਲੋ ਇਹਨੂੰ ਛੱਡ ਦੇ ਯਾਰ, ਜਾਓ
ਠੀਕ ਹੈ ਜੀ। ਚੱਲ ਜਾਓ
ਠੀਕ ਹੈ ਜੀ, ਠੀਕ ਹੈ ਜੀ।
ਭੱਜੋ।
ਜਾਓ।
ਚਲੋ ਠੀਕ, ਧੰਨਵਾਦ ਬਹੁਤ ਬਹੁਤ। ਇਹੋ ਜਿਹੇ ਮੁੰਡਿਆਂ ਬਾਰੇ ਕੀ ਕਹਿਣਾ ਚਾਹੁੰਦੇ, ਮਾੜਾ ਦੱਸ ਕੇ ਜਾਇਓ ਜੀ, ਕੀ ਕਹਿਣਾ ਚਾਹੁੰਦੇ? ਇਹੋ ਜਿਹੇ ਮੁੰਡੇ ਜਿਹੜੇ ਆਉਂਦੇ ਆ ਪਿੰਡਾਂ ਦੇ ਵਿੱਚ, ਕੁੜੀਆਂ ਨਾਲ ਗੱਲਾਂ ਕਰਦੇ ਆ, ਪਰ ਉਹਨਾਂ ਦੇ ਘਰੇ ਵੜ ਜਾਂਦੇ ਆ, ਉਹਨਾਂ ਦੀ ਬੇਇੱਜ਼ਤੀ ਕਰਾਉਂਦੇ ਆ, ਘਰ ਵਾਲਿਆਂ ਦੀ ਕਿੰਨੀ ਇਨਸਲਟ ਹੁੰਦੀ ਆ, ਤੁਹਾਨੂੰ ਪਤਾ ਵੀ ਜੀ, ਇੱਜ਼ਤ ਬਣੀ ਬਣਾਈ ਸਾਰੀ ਖਰਾਬ ਕਰ ਦਿੰਦੇ। ਇਹੋ ਜਿਹੇ ਮੁੰਡਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਈ ਆ ਨਾ ਜਿਹੜੀ ਉਮਰ ਹੁੰਦੀ ਆ, ਨਿਆਣਪਣ ਹੁੰਦੀ ਆ, ਠੀਕ ਆ, ਜਿਹੜਾ ਇਹ ਬੰਦਾ ਸਾਂਭ ਗਿਆ ਇਹ ਚੀਜ਼ ਨੂੰ, ਤੇ ਉਹਦੇ ਵਿੱਚ ਤਾਂ ਇਹ ਮੰਨ ਕੇ ਚੱਲ ਆਪਣੀ ਇੱਜ਼ਤ ਆਪਦੇ ਹੱਥ ਆ।
ਹੂੰ ਹੂੰ ਹੂੰ
ਜੇ ਆਪਾਂ ਥੋੜ੍ਹੀ ਜਿਹੀ ਆਪਾਂ ਗਲਤੀ ਕਰ ਲੈਂਦੇ ਤਾਂ ਆਪਣੀ ਜ਼ਿੰਦਗੀ ਖਰਾਬ ਹੋ ਜਾਂਦੀ ਆ।
ਹੂੰ
ਇਹੀ ਇਹ ਘਰੇ ਫੜਿਆ ਜਾਂਦਾ, ਉਹ ਸੱਦ ਕੇ ਪੁਲਿਸ ਨੂੰ ਫੜਾ ਦਿੰਦੇ, ਬਲਾਤਕਾਰ ਦਾ ਪਰਾਉਂਦੇ ਪਰਚਾ ਇੱਥੇ 9 ਸਾਲ ਅੰਦਰ ਰਹਿ ਗਿਆ ਸੀ ਨਾ, ਖਰਾਬ ਹੋ ਗਈ ਨਾ ਜ਼ਿੰਦਗੀ।
ਹੂੰ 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 ਹਾਂ,
ਚੱਲ ਹੁਣ ਇਹ ਮੈਨੂੰ ਹੀ ਕਹਿ ਜਾਂਦਾ ਇੱਥੇ ਵੀ ਬਾਈ ਯਾਰ ਗਲਤੀ ਹੋ ਗਈ, ਮੈਂ ਉਹਦੇ ਇਹਦੇ ਡੈਡੀ ਨਾਲ ਗੱਲ ਕਰ ਲੈਂਦਾ, ਉਹਦੇ ਨਾਲ ਗੱਲ ਕਰ ਲੈਂਦਾ ਵੀ ਭਾਈ ਤੁਹਾਡੇ ਜਵਾਕਾਂ ਦੀ ਆਹ, ਹਾਂ ਵੀ ਤੁਹਾਡੇ ਜਵਾਕਾਂ ਦੀ ਆਹ ਗਲਤੀ ਹੈ, ਜਾਂ ਤਾਂ ਵਿਆਹ ਕਰ ਦਿਓ ਇਹਨਾਂ ਦਾ ਤੇ ਜਾਂ ਭਾਈ ਆਪਦਾ ਡੋਡੀ ਕਰ ਦਿਓ ਬਸ।
ਵੀ ਮੇਰੇ ਤੋਂ ਗਲਤੀ ਹੋ ਗਈ, ਅੱਗੇ ਤੋਂ ਨਹੀਂ ਆਉਂਦਾ ਮੈਂ, ਵੀ ਵਿਚੋਲਾ ਬਣ ਕੇ ਰਿਸ਼ਤਾ ਹੀ ਕਰਾ ਦਿੰਦਾ। ਇਹ ਕਹਿੰਦੇ ਜੀਭ ਦੇ ਵਿੱਚ ਹੱਡੀ ਨਹੀਂ ਹੁੰਦੀ, ਹੱਡੀ ਤੜਾ ਦਿੰਦੀ ਹੈ।
ਹੱਡੀ ਤੜਾ ਆਂਦੀ ਵੀ ਤੜਾਉਂਦੀ ਆ।
ਸਹੀ ਹੈ।
ਹਾਂ, ਇਹੋ ਜਿਹੇ ਮੁੰਡਿਆਂ ਨੂੰ ਮੈਂ ਇਹ ਗੱਲ ਕਹਿਣਾ ਹੁੰਦਾ ਵੀ ਜੇ ਤਾਂ ਤੁਸੀਂ ਕੀਤਾ ਪਿਆਰ ਆ, ਠੀਕ ਆ, ਤਾਂ ਆਪਦੇ ਮਾਂ ਪਿਓ ਨੂੰ ਗੱਲ ਕਰਕੇ ਸਹਿਮਤੀ ਕਰਾ ਕੇ, ਹਾਂ, ਤੇ ਜਿੱਥੇ ਮਰਜ਼ੀ ਖਾਈ ਜਾਓ, ਜੇ ਤੁਹਾਡੀ ਸਹਿਮਤੀ ਆ ਤਾਂ ਆਪਦਾ ਵਿਆਹ ਕਰਾ ਲਓ ਬਾਈ, ਬੇਇੱਜ਼ਤੀ ਕਰਾਉਣ ਦਾ ਕੋਈ ਫਾਇਦਾ ਨਹੀਂ।
ਇਹੋ ਜਿਹੇ ਮੁੰਡਿਆਂ ਨੂੰ ਕੀ ਕਹਿਣਾ ਚਾਹੁੰਦੇ? ਹਾਂ, ਨਹੀਂ ਤਾਂ ਧੱਕੇ ਦਾ ਬਾਹਰ ਵੀ ਖਾ ਸਕਦੇ ਹੋ। ਸਹੀ ਆ। ਹੂੰ ਬਹੁਤ ਬਹੁਤ
ਮਾਂ ਪਿਓ ਨੂੰ ਪੰਚਾਇਤ 'ਚ ਨਾ ਸਦਾਓ ਤੇ ਮਾਂ ਪਿਓ ਨੂੰ ਥਾਣੇ ਨਾਲ ਲਾਓ।
ਬਹੁਤ ਵਧੀਆ, ਬਹੁਤ ਵਧੀਆ।
ਉਹਨਾਂ ਨੇ ਮਸਾਂ ਤੁਹਾਨੂੰ ਸੁੱਖਾਂ ਸੁੱਖ ਕੇ ਲਿਆ ਹੁੰਦਾ, ਪਤਾ ਨਹੀਂ ਕਿਹੜੇ ਕਰਮਾਂ ਨਾਲ ਤੁਹਾਨੂੰ ਪਾਲਿਆ ਹੁੰਦਾ, ਠੀਕ ਆ।
ਤੁਸੀਂ ਹਾਂ ਹੂੰ ਹੂੰ
ਉਦੋਂ ਬਾਅਦ ਜਦੋਂ ਤੁਹਾਡੇ ਇਹ ਕੰਮ ਹੁੰਦੇ ਆ ਬਈ, ਉਹਨਾਂ ਦੀਆਂ ਅੱਖਾਂ ਨੀਵੀਆਂ ਹੁੰਦੀਆਂ ਨਾ, ਤੇ ਉਹਨਾਂ ਦੇ ਦਿਲ ਰੋਂਦਾ, ਅੱਖਾਂ ਨਹੀਂ ਰੋਂਦੀਆਂ ਹੁੰਦੀਆਂ, ਔਖਾ ਹੋ ਜਾਂਦਾ ਚੀਜ਼ ਦਾ।
ਬਹੁਤ ਬਹੁਤ ਵਧੀਆ ਗੱਲ ਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਹੜਾ ਅੱਜ ਕੇਸ ਸੀਗਾ ਸਾਰਿਆਂ ਦੇ ਸਾਹਮਣੇ ਲਿਆਂਦਾ, ਸਾਰਿਆਂ ਨੂੰ ਇੱਕ ਸਿੱਖਿਆ ਦਿੱਤੀ ਆ। ਜਿਹੜੇ ਮੁੰਡੇ ਕੁੜੀਆਂ ਨੂੰ ਮਿਲਣ ਉਹਨਾਂ ਦੇ ਘਰੇ ਜਾਂਦੇ ਆ, ਉਹਨਾਂ ਦੀ ਇੱਜ਼ਤ ਬਣੀ ਬਣਾਈ ਰੋਲ ਕੇ ਰੱਖ ਦਿੰਦੇ ਆ। ਪਿੰਡਾਂ ਦੇ ਵਿੱਚ ਇਹੋ ਜਿਹੀ ਅਕਸਰ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਜਿਹੜੇ ਮੁੰਡੇ ਮਿਲਣ ਜਾਂਦੇ ਆ। ਪਰ ਮੈਂ ਇਹੋ ਜਿਹੇ ਮੁੰਡਿਆਂ ਨੂੰ ਛੋਟੀ ਉਮਰ ਦੇ ਵਿੱਚ ਜਿਹੜੀ ਗਲਤੀਆਂ ਹੋ ਜਾਂਦੀਆਂ, ਇਹਨਾਂ ਤੋਂ ਬਚ ਕੇ ਰਹੋ, ਕਿਉਂਕਿ ਤੁਹਾਡੇ ਪਰਿਵਾਰ ਆ। ਇੱਕ ਯਾਰ ਦੋਸਤ ਜਿਹੜੇ ਹੁੰਦੇ ਆ, ਉਹ ਆਪਦੇ ਦੋਸਤ ਨੂੰ ਸੱਚ ਦੱਸ ਕੇ ਲੈ ਕੇ ਜਾਣ ਵੀ ਅਸੀਂ ਕਿੱਥੇ ਚੱਲੇ ਆ, ਕਿੱਥੇ ਨਹੀਂ ਚੱਲੇ। ਅੱਜ ਬੇਕਸੂਰ ਬੰਦਾ, ਦੋ ਬੱਚਿਆਂ ਦਾ ਜਵਾਕ ਪਿਓ, ਅੱਜ ਉਹ ਵੀ ਫਸ ਗਿਆ ਇਹ ਕੰਮ 'ਚ ਵਿੱਚ। ਮੋਟਰਸਾਈਕਲ ਤੇ ਉਹ ਆਪਦਾ ਲੈ ਕੇ ਆਇਆ ਸੀ, ਫਿਰ ਉਹਨੂੰ ਲੈ ਕੇ ਜਾਣਾ ਸੀ। ਹੁਣ ਬਾਹਰ ਮਿਲ ਲਓ, ਬਾਹਰ ਧੱਕੇ ਖਾ ਲਓ, ਬਾਹਰ ਕਰ ਲਓ ਇਹੋ ਜਿਹੇ ਕੰਮ, ਹੋਟਲ ਖੁੱਲ੍ਹੇ ਆ, ਬਥੇਰਾ ਕੁਛ ਹੈਗਾ, ਬਾਹਰ ਕਰ ਲਓ। ਸਾਰਿਆਂ ਨੂੰ ਇੱਕ ਗੱਲ ਇੱਕ ਸਿੱਖਿਆ ਇਹ ਆਪਣੇ ਬੱਚਿਆਂ ਦਾ ਧਿਆਨ ਰੱਖੋ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।